ਸਤਿ ਸ਼੍ਰੀ ਅਕਾਲ ਜੀ, America News Bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮੁੱਖ ਹੈਡਲਾਈਨਸ ਤੇ। H one B visa ਤੇ ਟਰੰਪ ਨੀਤੀ ਨਾਲ ਟੁੱਟਿਆ ਭਾਰਤੀਆਂ ਦਾ ਦਿਲ, ਹੁਣ America ਜਾਣ ਦਾ ਸੁਪਨਾ ਹੋ ਜਾਵੇਗਾ ਥੋੜਾ ਹੋਰ ਮੁਸ਼ਕਲ। ਟਿਕਟੌਕ ਦੇ ਉੱਤੇ ਪਾਬੰਦੀ ਲਗਾਉਣ ਜਾ ਰਿਹਾ ਹੈ America, ਐਪ ਦੇ ਉੱਤੇ ਇਸੇ ਹੀ ਮਹੀਨੇ ਲਗਾ ਦਿੱਤੀ ਜਾਵੇਗੀ ਪੂਰਨ ਪਾਬੰਦੀ। ਲਾਸ ਐਂਜਲਸ ਦੇ ਵਿੱਚ ਵਾਈਲਡ ਫਾਇਰ ਦਾ ਕਹਿਰ ਲਗਾਤਾਰ ਜਾਰੀ, ਸੁਰੱਖਿਆ ਥਾਵਾਂ ਤੇ ਪਹੁੰਚਾਏ ਗਏ ਬਾਨਵੇਂ ਹਜ਼ਾਰ ਲੋਕ। ਹੁਣ ਖਬਰਾਂ ਵਿਸਥਾਰ ਦੇ ਨਾਲ। H one B visa ਤੇ Donald Trump ਨੀਤੀ ਨਾਲ ਲੱਖਾਂ ਭਾਰਤੀਆਂ ਦਾ America ਜਾਣ ਦਾ ਸੁਪਨਾ ਟੁੱਟ ਕੇ ਚਕਨਾਚੂਰ ਹੋ ਗਿਆ ਹੈ। ਬੀਤੇ ਕੁਝ ਦਿਨ ਪਹਿਲਾਂ Donald Trump ਨੇ ਕਿਹਾ ਸੀ ਕਿ H one B visa ਦੇ ਤਹਿਤ ਹੁਨਰਮੰਦ ਪ੍ਰਵਾਸੀਆਂ ਨੂੰ America ਦੇ ਵਿੱਚ ਜਗ੍ਹਾ ਮਿਲਦੀ ਹੈ ਤੇ ਇਹ ਜ਼ਰੂਰੀ ਹੈ ਕਿਉਂਕਿ America ਨੂੰ ਟੈਲੈਂਟਡ ਤੇ ਸਕਿਲਡ ਲੋਕਾਂ ਦੀ ਲੋੜ ਹੈ। ਪਰ ਹੁਣ Donald Trump ਸਖਤ ਤੋਂ ਸਖਤ ਨੀਤੀਆਂ ਲਾਗੂ ਕਰਨ ਜਾ ਰਹੇ ਨੇ, ਜਿਸ ਨਾਲ H one B visa ਰਾਹੀਂ America ਜਾਣ ਦਾ ਰਸਤਾ ਥੋੜਾ ਔਖਾ ਹੋ ਸਕਦਾ ਹੈ। ਹਜ਼ਾਰਾਂ ਭਾਰਤੀਆਂ ਦਾ ਸੁਪਨਾ ਹੁੰਦਾ ਹੈ ਕਿ ਉਹ America 'ਚ H one B visa ਪ੍ਰਾਪਤ ਕਰਨ ਤੇ ਉੱਥੇ ਜਾ ਕੇ ਕੰਮ ਕਰਨ ਦਾ ਮੌਕਾ ਪ੍ਰਾਪਤ ਕਰਨ। ਇਹ ਵੀਜ਼ਾ ਖਾਸ ਤੌਰ ਤੇ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਕੋਲ ਵਿਸ਼ੇਸ਼ ਹੁਨਰ ਹੁੰਦੇ ਨੇ ਤੇ ਇਹ ਵੀਜ਼ਾ ਉਹਨਾਂ ਨੂੰ America 'ਚ ਨੌਕਰੀ ਹਾਸਲ ਕਰਨ ਦਾ ਰਸਤਾ ਪ੍ਰਦਾਨ ਕਰਦਾ ਹੈ। Donald Trump ਦੀ ਅਗਵਾਈ ਹੇਠ ਅਮਰੀਕੀ ਸਰਕਾਰ 'ਚ ਬਦਲਾਅ ਨੇ ਇਸ ਵੀਜ਼ਾ ਪ੍ਰਕਿਰਿਆ ਨੂੰ ਲੈ ਕੇ ਕਈ ਅਨਿਸ਼ਚਿਤਤਾਵਾਂ ਪੈਦਾ ਕਰ ਦਿੱਤੀਆਂ ਨੇ। ਅਮਰੀਕੀ ਰਾਸ਼ਟਰਪਤੀ Donald Trump ਨੇ ਹਮੇਸ਼ਾ ਕਿਹਾ ਹੈ ਕਿ ਅਮਰੀਕੀ ਨਾਗਰਿਕਾਂ ਨੂੰ ਨੌਕਰੀ ਤੇ ਰੱਖਣਾ ਉਹਨਾਂ ਦੀ ਤਰਜੀਹ ਹੈ ਤੇ ਵਿਦੇਸ਼ੀ ਕਾਮਿਆਂ ਸੰਬੰਧੀ ਸਖਤ ਨੀਤੀਆਂ ਲਾਗੂ ਕਰਨ ਦਾ ਵਾਅਦਾ ਕੀਤਾ ਹੈ। ਨਤੀਜੇ ਵਜੋਂ ਬਹੁਤ ਸਾਰੇ ਭਾਰਤੀਆਂ ਦੇ ਸੁਪਨੇ ਚਕਨਾਚੂਰ ਹੋ ਸਕਦੇ ਨੇ ਕਿਉਂਕਿ H one B visa ਤੇ ਬਹਿਸ ਤੇਜ਼ ਹੋ ਗਈ ਹੈ ਤੇ ਬਹੁਤ ਸਾਰੀਆਂ ਨੌਕਰੀਆਂ ਦੀਆਂ ਪੇਸ਼ਕਸ਼ਾਂ ਰੱਦ ਹੋ ਗਈਆਂ ਨੇ। H one B visa America 'ਚ ਕੰਮ ਕਰਨ ਲਈ ਦਿੱਤਾ ਜਾਣ ਵਾਲਾ ਇੱਕ ਅਸਥਾਈ ਵੀਜ਼ਾ ਹੈ ਜੋ ਖਾਸ ਕਰਕੇ ਵਿਦੇਸ਼ੀਆਂ ਨੂੰ ਦਿੱਤਾ ਜਾਂਦਾ ਹੈ ਜਿਨ੍ਹਾਂ ਕੋਲ ਖਾਸ ਹੁਨਰ ਹੁੰਦੇ ਨੇ। ਇਸ ਵੀਜ਼ਾ ਤਹਿਤ ਭਾਰਤ ਦੇ ਨਾਗਰਿਕਾਂ ਦੀ ਗਿਣਤੀ ਸਭ ਤੋਂ ਜ਼ਿਆਦਾ ਹੈ। America 'ਚ ਭਾਰਤੀ H one B visa ਧਾਰਕਾਂ ਦੀ ਗਿਣਤੀ ਸਭ ਤੋਂ ਵੱਧ ਹੈ ਤੇ ਉਹ ਜ਼ਿਆਦਾਤਰ ਤਕਨੀਕੀ, ਇੰਜੀਨੀਅਰਿੰਗ ਅਤੇ ਕੰਪਿਊਟਰ ਨਾਲ ਸੰਬੰਧਿਤ ਨੌਕਰੀਆਂ 'ਚ ਲੱਗੇ ਹੋਏ ਨੇ। ਭਾਰਤ ਤੋਂ America ਜਾਣ ਵਾਲੇ ਵਿਦਿਆਰਥੀਆਂ ਦੀ ਗਿਣਤੀ 'ਚ ਭਾਰੀ ਵਾਧਾ ਹੋਇਆ ਹੈ। ਇੱਕ ਸਾਲ ਦੇ ਅੰਦਰ ਭਾਰਤੀ ਵਿਦਿਆਰਥੀਆਂ ਦੀ ਗਿਣਤੀ 'ਚ ਪੈਂਤੀ ਫੀਸਦੀ ਵਾਧਾ ਵੇਖਿਆ ਗਿਆ ਹੈ। ਹਾਲਾਂਕਿ ਹੁਣ Donald Trump ਪ੍ਰਸ਼ਾਸਨ ਦੇ ਕਾਰਨ ਇਹਨਾਂ ਵਿਦਿਆਰਥੀਆਂ ਤੇ ਵੀਜ਼ਾ ਧਾਰਕਾਂ ਨੂੰ ਆਪਣੇ ਭਵਿੱਖ ਦੀ ਚਿੰਤਾ ਹੋਣ ਲੱਗੀ ਹੈ। ਬਹੁਤ ਸਾਰੇ ਲੋਕਾਂ ਨੇ ਨੌਕਰੀ ਦੀਆਂ ਪੇਸ਼ਕਸ਼ਾਂ ਪ੍ਰਾਪਤ ਹੋਣ ਤੋਂ ਬਾਅਦ ਵੀ ਰੱਦ ਹੁੰਦੀਆਂ ਵੇਖੀਆਂ। ਐਮ ਬੀ ਏ ਦੀ ਡਿਗਰੀ ਪ੍ਰਾਪਤ ਕਰਨ ਵਾਲਾ ਆਸ਼ੀਸ਼ ਚੌਹਾਨ America ਜਾ ਕੇ ਪੜ੍ਹਾਈ ਕਰਨਾ ਚਾਹੁੰਦਾ ਸੀ। ਉਸਨੇ ਮੀਡੀਆ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਇਹ ਮੇਰੇ ਦਿਮਾਗ 'ਚ ਟਿਕਿਆ ਹੋਇਆ ਹੈ। ਆਸ਼ੀਸ਼ ਦਾ ਸੁਪਨਾ ਕਿਸੇ ਅਮਰੀਕੀ ਯੂਨੀਵਰਸਿਟੀ ਤੋਂ ਐਮ ਬੀ ਏ ਕਰਨ ਤੋਂ ਬਾਅਦ ਸ਼ੁਰੂ ਹੁੰਦਾ ਹੈ, ਪਰ ਟਰੰਪ ਸਮਰਥਕਾਂ ਦੁਆਰਾ H one B visa ਤੇ ਬਹਿਸ ਤੇਜ਼ ਹੋਣ ਨਾਲ ਉਸ ਨੂੰ ਲੱਗਦਾ ਹੈ ਕਿ ਉਸ ਦਾ ਪਲਾਨ ਫੇਲ ਹੋ ਜਾਵੇਗਾ।
H one B visa program skilled ਕਾਮਿਆਂ ਨੂੰ America ਲਿਆਉਣ ਲਈ ਡਿਜ਼ਾਈਨ ਕੀਤਾ ਗਿਆ ਸੀ। ਟਰੰਪ ਸਮਰਥਕਾਂ ਵਿਚਾਲੇ ਇਹ ਬਹਿਸ ਛਿੜੀ ਹੋਈ ਹੈ ਕਿ ਇਹ ਅਮਰੀਕੀ ਕਾਮਿਆਂ ਨੂੰ ਕਮਜ਼ੋਰ ਕਰਦਾ ਹੈ। ਇਸ ਪ੍ਰੋਗਰਾਮ 'ਚ ਭਾਰਤੀ ਲੋਕਾਂ ਦਾ ਦਬਦਬਾ ਹੈ, ਜਿਨ੍ਹਾਂ ਨੇ ਬਹੱਤਰ ਫੀਸਦੀ H one B visa ਪ੍ਰਾਪਤ ਕੀਤੇ ਨੇ, ਜਦਕਿ ਚੀਨੀ ਨਾਗਰਿਕਾਂ ਦੇ ਲਈ ਇਹ ਬਾਰਾਂ ਫੀਸਦੀ ਹੈ। ਜ਼ਿਆਦਾਤਰ ਵੀਜ਼ਾ ਧਾਰਕ ਸਟੈਮ ਖੇਤਰਾਂ ਵਿੱਚ ਕੰਮ ਕਰਦੇ ਨੇ, ਖਾਸ ਕਰਕੇ ਕੰਪਿਊਟਰ ਨਾਲ ਸੰਬੰਧਿਤ ਨੌਕਰੀਆਂ, ਪਰ ਭਾਰਤੀ H one B visa ਧਾਰਕਾਂ ਨੂੰ ਵੱਧਦੀ ਜਾਂਚ ਤੇ ਪ੍ਰਤੀਕਿਰਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਚਿੰਤਾਵਾਂ ਸਿਰਫ ਉਹਨਾਂ ਲੋਕਾਂ ਤੱਕ ਸੀਮਿਤ ਨਹੀਂ ਹਨ ਜੋ ਸਿਰਫ America ਜਾਣ ਦੇ ਸੁਪਨੇ ਵੇਖ ਰਹੇ ਨੇ। ਸਭ ਤੋਂ ਵੱਡੀ ਚਿੰਤਾ ਉੱਥੇ ਰਹਿਣ ਵਾਲੇ ਲੋਕਾਂ ਲਈ ਹੈ ਜਿਨ੍ਹਾਂ ਨੂੰ ਆਪਣੀਆਂ ਨੌਕਰੀਆਂ ਗਵਾਉਣ ਦਾ ਖਤਰਾ ਹੈ। America 'ਚ ਭਾਰਤੀ ਵਿਦਿਆਰਥੀਆਂ ਦੀ ਗਿਣਤੀ 'ਚ ਭਾਰੀ ਵਾਧਾ ਹੋਇਆ ਹੈ। ਸਿਰਫ ਇੱਕ ਸਾਲ ਵਿੱਚ ਪੈਂਤੀ ਫੀਸਦੀ ਦਾ ਵਾਧਾ ਵੇਖਿਆ ਗਿਆ ਹੈ। ਇਸ ਵੇਲੇ ਅਮਰੀਕੀ ਯੂਨੀਵਰਸਿਟੀਆਂ 'ਚ ਭਾਰਤ ਤੋਂ ਢਾਈ ਲੱਖ ਤੋਂ ਵੱਧ ਵਿਦਿਆਰਥੀ ਪੜ੍ਹ ਰਹੇ ਨੇ। ਹਾਲਾਂਕਿ America 'ਚ ਰੁਜ਼ਗਾਰ ਬਾਰੇ ਚਿੰਤਾਵਾਂ ਪੈਦਾ ਹੋ ਰਹੀਆਂ ਨੇ ਤੇ Donald Trump ਦੀ ਬਦਲ ਰਹੀ ਨੀਤੀ ਖਤਰਾ ਪੈਦਾ ਕਰ ਸਕਦੀ ਹੈ। ਟਿਕਟੌਕ ਦੇ ਉੱਤੇ ਪਾਬੰਦੀ ਲਗਾਉਣ ਵਾਲਾ ਇੱਕ ਨਵਾਂ ਕਾਨੂੰਨ ਪੇਸ਼ ਕਰ ਦਿੱਤਾ ਗਿਆ ਹੈ। ਜੇ ਕਾਨੂੰਨ ਪਾਸ ਹੋ ਜਾਂਦਾ ਹੈ ਤਾਂ ਫਿਰ Donald Trump ਦੇ ਸਹੁੰ ਚੁੱਕਣ ਤੋਂ ਪਹਿਲਾਂ ਹੀ ਟਿਕਟੌਕ ਦੇ ਉੱਤੇ America ਦੇ ਵਿੱਚ ਪਾਬੰਦੀ ਲੱਗ ਜਾਵੇਗੀ। ਜੇ ਇਸ ਐਪ ਦੇ ਉੱਤੇ ਪਾਬੰਦੀ ਲੱਗ ਜਾਂਦੀ ਹੈ ਤਾਂ ਫਿਰ ਬਹੁਤ ਸਾਰੇ ਫੋਨਾਂ ਦੇ ਵਿੱਚ ਇਹ ਐਪ ਡਾਊਨਲੋਡ ਨਹੀਂ ਹੋਵੇਗੀ, ਐਪ ਚੱਲਣੀ ਬੰਦ ਹੋ ਜਾਵੇਗੀ ਤੇ ਇਸ ਦੇ ਨਾਲ America ਤੇ ਕੀ ਅਸਰ ਪਵੇਗਾ, ਇਹ ਵੀ ਜਾਣਦੇ ਹਾਂ ਇਸ ਰਿਪੋਰਟ ਦੇ ਜ਼ਰੀਏ। ਟਿਕਟੌਕ ਨੂੰ ਇਸ ਮਹੀਨੇ ਦੇ ਅੰਤ ਵਿੱਚ ਯੂ ਐਸ 'ਚ ਸੰਭਾਵਿਤ ਪਾਬੰਦੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜੇਕਰ ਇੱਕ ਕਾਨੂੰਨ ਜਿਸ 'ਚ ਸੋਸ਼ਲ ਮੀਡੀਆ ਐਪ ਦੇ ਚੀਨੀ ਮਾਲਕ ਬਾਈਟਡਾਂਸ ਨੂੰ ਪਲੇਟਫਾਰਮ ਤੋਂ ਵੱਖ ਹੋਣ ਦੀ ਲੋੜ ਹੋ ਸਕਦੀ ਹੈ, ਉੱਨੀ ਜਨਵਰੀ ਨੂੰ ਤੈਅ ਕੀਤੇ ਅਨੁਸਾਰ ਲਾਗੂ ਹੁੰਦਾ ਹੈ। ਖਾਸ ਤੌਰ ਤੇ ਵਿਦੇਸ਼ੀ ਵਿਰੋਧੀ ਨਿਯੰਤਰਿਤ ਐਪਲੀਕੇਸ਼ਨਸ ਤੋਂ ਅਮਰੀਕੀਆਂ ਦੀ ਸੁਰੱਖਿਆ ਕਰਨਾ, ਗੂਗਲ ਜਾਂ ਐਪਲ ਦੇ ਐਪ ਸਟੋਰਸ ਦੇ ਨਾਲ-ਨਾਲ ਵੈਬ ਹੋਸਟਿੰਗ ਸੇਵਾਵਾਂ ਟਿਕਟੌਕ ਨੂੰ ਵੰਡਣਾ ਜਾਂ ਸੇਵਾ ਕਰਨਾ ਗੈਰ ਕਾਨੂੰਨੀ ਬਣਾ ਦੇਵੇਗਾ। ਜੇਕਰ ਬਾਈਟਡਾਂਸ ਨੇ ਟਿਕਟੌਕ ਨੂੰ ਵੇਚਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਸੀ ਤਾਂ ਰਾਸ਼ਟਰਪਤੀ ਕਾਨੂੰਨ ਨੂੰ ਅਪਣਾਉਣ ਤੇ ਨੱਬੇ ਦਿਨਾਂ ਵਿੱਚ ਵਿਰਾਮ ਵੀ ਲੱਗ ਸਕਦਾ ਹੈ। ਸੁਪਰੀਮ ਕੋਰਟ ਨੇ ਗਿਆਰਾਂ ਜਨਵਰੀ ਨੂੰ ਸਰਕਾਰੀ ਵਕੀਲਾਂ ਦੀਆਂ ਦਲੀਲਾਂ ਸੁਣੀਆਂ, ਜੋ ਕਹਿੰਦੇ ਨੇ ਕਿ ਟਿਕਟੌਕ America ਦੀ ਰਾਸ਼ਟਰੀ ਸੁਰੱਖਿਆ ਲਈ ਖਤਰਾ ਹੈ ਤੇ ਸੋਸ਼ਲ ਮੀਡੀਆ ਪਲੇਟਫਾਰਮ ਲਈ ਵਕੀਲਾਂ ਦੀਆਂ ਦਲੀਲਾਂ ਸੁਣੀਆਂ ਗਈਆਂ। ਮਾਹਰਾਂ ਨੇ ਕਿਹਾ ਹੈ ਕਿ ਜੱਜ ਸਰਕਾਰ ਦੇ ਕੇਸ ਨੂੰ ਸਵੀਕਾਰ ਕਰਦੇ ਨਜ਼ਰ ਆ ਰਹੇ ਨੇ, ਜਿਸ ਨਾਲ ਪਾਬੰਦੀ ਦੀ ਸੰਭਾਵਨਾ ਵੱਧ ਜਾਏਗੀ। ਜੇਕਰ ਇਹ ਕਾਨੂੰਨ ਉੱਨੀ ਜਨਵਰੀ ਨੂੰ ਲਾਗੂ ਹੋ ਜਾਂਦਾ ਹੈ ਤਾਂ America ਦੇ ਉਹ ਲੋਕ ਜਿਨ੍ਹਾਂ ਨੇ ਪਹਿਲਾਂ ਹੀ ਟਿਕਟੌਕ ਐਪ ਨੂੰ ਡਾਊਨਲੋਡ ਨਹੀਂ ਕੀਤਾ, ਉਹ ਹੁਣ ਇਸ ਤੱਕ ਪਹੁੰਚ ਨਹੀਂ ਕਰ ਸਕਣਗੇ ਤੇ ਇਹ ਹੁਣ ਐਪਲ ਅਤੇ ਗੂਗਲ ਸਣੇ ਐਪ ਸਟੋਰਸ ਵਿੱਚ ਡਾਊਨਲੋਡ ਕਰਨ ਲਈ ਉਪਲਬਧ ਨਹੀਂ ਹੋਵੇਗੀ। ਟਿਕਟੌਕ ਉਪਭੋਗਤਾਵਾਂ ਲਈ ਜਿਨ੍ਹਾਂ ਦੇ ਡਿਵਾਈਸਾਂ ਤੇ ਪਹਿਲਾਂ ਹੀ ਸ਼ਾਰਟ ਫਾਰਮ ਵੀਡੀਓ ਐਪ ਹੈ, ਇਹ ਦੇਖਣਾ ਬਾਕੀ ਹੈ ਕਿ ਐਪ ਦਾ ਕੀ ਹੋਵੇਗਾ। ਇੱਕ ਦ੍ਰਿਸ਼ ਦੇ ਵਿੱਚ ਇਹ ਬਲੈਂਕ ਹੋ ਜਾਵੇਗੀ ਤੇ ਉਪਭੋਗਤਾਵਾਂ ਨੂੰ ਇੱਕ ਨੋਟਿਸ ਮਿਲੇਗਾ ਜੋ ਇਹ ਦਰਸਾਏਗਾ ਕਿ ਇਹ ਉਹਨਾਂ ਲਈ ਕਾਰਜਸ਼ੀਲ ਜਾਂ ਫਿਰ ਅਵੇਲੇਬਲ ਨਹੀਂ ਹੈ। ਇਹਨਾਂ ਨੂੰ ਇੱਕ ਨੋਟਿਸ ਮਿਲੇਗਾ ਜਿਸ 'ਚ ਲਿਖਿਆ ਹੋਵੇਗਾ ਕਿ ਇਹ ਸੇਵਾ ਤੁਹਾਡੇ ਦੇਸ਼ ਵਿੱਚ ਉਪਲਬਧ ਨਹੀਂ ਹੈ।
ਇਹ ਸਭ ਤੋਂ ਵੱਧ ਸੰਭਾਵਨਾ ਹੈ ਕਿ ਅਸੀਂ ਦੂਜੇ ਦੇਸ਼ਾਂ ਵਿੱਚ ਜੋ ਕੁਝ ਪਲੇਟਫਾਰਮਾਂ ਤੇ ਪਾਬੰਦੀ ਲਗਾਈ ਹੈ, ਉਸ ਦੇ ਆਧਾਰ ਤੇ ਕੀ ਕਰਦੇ ਹਾਂ। ਸਾਈਬਰ ਸੁਰੱਖਿਆ ਦੇ ਪ੍ਰੋਫੈਸਰ ਬਰਾਊਨ ਯੂਨੀਵਰਸਿਟੀ ਦੇ ਵਿੱਚ ਨੇ ਤੇ ਟਿਮੋਥੀ ਐਡਗਰ ਦਾ ਕਹਿਣਾ ਹੈ ਕਿ ਜੇਕਰ ਕਾਨੂੰਨ ਲਾਗੂ ਹੋ ਜਾਂਦਾ ਹੈ ਤੇ ਉਹਨਾਂ ਨੂੰ ਇੱਕ ਪ੍ਰਮੁੱਖ ਸੋਸ਼ਲ ਮੀਡੀਆ ਪਲੇਟਫਾਰਮ ਮਿਲਦਾ ਹੈ ਜਿਸ ਤੇ ਉਹ ਸਿਰਜਣਹਾਰਾਂ ਜਾਂ ਸਿਰਫ ਉਪਭੋਗਤਾਵਾਂ ਦੇ ਤੌਰ ਤੇ ਭਰੋਸਾ ਕਰਨ ਲਈ ਆਏ ਸਨ, ਤਾਂ ਇਹ ਪੀੜ੍ਹੀ ਇੱਕ ਬਹੁਤ ਹੀ ਰੁੱਖੇ ਜਾਗ੍ਰਿਤੀ ਲਈ ਹੋ ਸਕਦੀ ਹੈ ਤੇ ਅਚਾਨਕ ਉਪਲਬਧ ਨਹੀਂ ਹੋਵੇਗੀ। ਹਾਲਾਂਕਿ ਅਜਿਹੀ ਕਾਰਵਾਈ America 'ਚ ਬੇਮਿਸਾਲ ਹੋਵੇਗੀ। ਦੂਜੇ ਦੇਸ਼ਾਂ ਵਿੱਚ ਪਾਬੰਦੀਸ਼ੁਦਾ ਐਪਸ ਦੇ ਉਪਭੋਗਤਾਵਾਂ ਦਾ ਇਹ ਅਨੁਭਵ ਰਿਹਾ ਹੈ। ਹੋਰ ਸਾਈਬਰ ਸੁਰੱਖਿਆ ਮਾਹਰਾਂ ਦਾ ਕਹਿਣਾ ਹੈ ਕਿ ਟਿਕਟੌਕ ਰਾਤੋਂ ਰਾਤ ਪਹੁੰਚ ਤੋਂ ਬਾਹਰ ਨਹੀਂ ਹੋ ਸਕਦਾ, ਸਗੋਂ America 'ਚ ਉਪਭੋਗਤਾ ਅਨੁਭਵ ਸਮੇਂ ਦੇ ਨਾਲ ਘਟ ਜਾਣਗੇ। ਸੈਂਟਰਲ ਮਿਸ਼ੀਗਨ ਯੂਨੀਵਰਸਿਟੀ ਦੇ ਕੰਪਿਊਟਰ ਅਤੇ ਨੈਟਵਰਕ ਸੁਰੱਖਿਆ ਦੇ ਪ੍ਰੋਫੈਸਰ ਕਿਓ ਲਿਆਓ ਨੇ ਕਿਹਾ ਕਿ ਜੇਕਰ ਤੁਹਾਡੇ ਕੋਲ ਪਹਿਲਾਂ ਤੋਂ ਹੀ ਤੁਹਾਡੇ ਫੋਨ ਤੇ ਟਿਕਟੌਕ ਹੈ ਤਾਂ ਤੁਸੀਂ ਅਜੇ ਵੀ ਇਸ ਦੀ ਵਰਤੋਂ ਕਰ ਸਕਦੇ ਹੋ, ਪਰ ਸਮੇਂ ਦੇ ਨਾਲ-ਨਾਲ ਤੁਹਾਨੂੰ ਕੋਈ ਅਪਡੇਟ ਨਹੀਂ ਮਿਲੇਗਾ, ਇਸ ਲਈ ਐਪ ਪੁਰਾਣੀ ਹੋ ਜਾਵੇਗੀ। ਕਈ ਤਰ੍ਹਾਂ ਦੀਆਂ ਸਮੱਸਿਆਵਾਂ ਪੈਦਾ ਹੋ ਸਕਦੀਆਂ ਨੇ ਕਿਉਂਕਿ ਟਿਕਟੌਕ ਨਵੀਆਂ ਵਿਸ਼ੇਸ਼ਤਾਵਾਂ ਜਾਂ ਸੁਰੱਖਿਆ ਪੈਚ ਪੇਸ਼ ਕਰ ਸਕਦਾ ਹੈ ਤੇ ਯੂਐਸ 'ਚ ਐਪ ਦੀ ਕਾਰਗੁਜ਼ਾਰੀ ਸੁਸਤ ਹੋ ਜਾਵੇਗੀ ਤੇ ਨਾਲ ਹੀ ਸੁਰੱਖਿਆ ਸਮੱਸਿਆਵਾਂ ਵੀ ਹੋਣਗੀਆਂ। ਇਸ ਲਈ ਆਖਰਕਾਰ ਟਿਕਟੌਕ ਯੂਜ਼ਰਸ ਸ਼ਾਇਦ ਕਮਜ਼ੋਰ ਸੰਸਕਰਣ ਦੀ ਵਰਤੋਂ ਕਰਨਾ ਬੰਦ ਕਰ ਦੇਣਗੇ। ਨਵਾਂ ਕਾਨੂੰਨ ਉਪਭੋਗਤਾਵਾਂ ਨੂੰ ਨਿਸ਼ਾਨਾ ਨਹੀਂ ਬਣਾਉਂਦਾ, ਮਤਲਬ ਇਹ ਕਿ ਭਾਵੇਂ ਪਾਬੰਦੀ ਲਾਗੂ ਹੋ ਜਾਂਦੀ ਹੈ ਤਾਂ ਲੋਕਾਂ ਲਈ ਆਪਣੇ ਫੋਨਾਂ ਤੇ ਟਿਕਟੌਕ ਰੱਖਣਾ ਜਾਂ ਪਲੇਟਫਾਰਮ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰਨਾ ਗੈਰ ਕਾਨੂੰਨੀ ਨਹੀਂ ਹੋਵੇਗਾ। ਦਰਅਸਲ ਯੂਐਸ ਆਧਾਰਿਤ ਉਪਭੋਗਤਾ ਸੰਭਾਵੀ ਤੌਰ ਤੇ ਟਿਕਟੌਕ ਨੂੰ ਐਕਸੈਸ ਕਰਨ ਲਈ ਇੱਕ ਵਰਚੁਅਲ ਪ੍ਰਾਈਵੇਟ ਨੈਟਵਰਕ ਦੀ ਵਰਤੋਂ ਕਰਕੇ ਪਾਬੰਦੀ ਦੇ ਆਲੇ-ਦੁਆਲੇ ਕੰਮ ਕਰਨ ਦੇ ਯੋਗ ਹੋਣਗੇ। ਲਾਸ ਐਂਜਲਸ ਤੇ ਕੈਲੀਫੋਰਨੀਆ ਦੇ ਵਿੱਚ ਲਗਾਤਾਰ ਵਾਈਲਡ ਫਾਇਰ ਦਾ ਕਹਿਰ ਜਾਰੀ ਹੈ। ਸੈਂਕੜੇ ਹੀ ਲੋਕਾਂ ਨੂੰ ਘਰ ਖਾਲੀ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ। ਲੱਖਾਂ ਲੋਕ ਬੇਘਰ ਹੁੰਦੇ ਹੋਏ ਵਿਖਾਈ ਦੇ ਰਹੇ ਨੇ। ਵੱਡੇ ਵੱਡੇ ਸੈਲੀਬ੍ਰਿਟੀਜ਼ ਦੇ ਘਰ ਵੀ ਸੜ ਕੇ ਸੁਆਹ ਹੋ ਗਏ ਨੇ ਤੇ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਦਾ ਦਿਲ ਦਹਿਲਾ ਰਹੀਆਂ ਨੇ ਤੇ ਹੁਣ ਫਾਇਰ ਫਾਈਟਰਸ ਇਸ ਅੱਗ ਨੂੰ ਬੁਝਾਉਣ ਦੇ ਵਿੱਚ ਪੁਰਜ਼ੋਰ ਕੋਸ਼ਿਸ਼ਾਂ ਕਰ ਰਹੇ ਨੇ। ਆਸਟ੍ਰੇਲੀਆ ਅਤੇ ਕੈਨੇਡਾ ਦੇ ਵੱਲੋਂ ਵੀ America ਨੂੰ ਮਦਦ ਦੇਣ ਦਾ ਐਲਾਨ ਕੀਤਾ ਜਾ ਚੁੱਕਾ ਹੈ ਤੇ ਲਾਸ ਐਂਜਲਸ ਦੇ ਵਿੱਚ ਸੁਰੱਖਿਅਤ ਥਾਂ ਦੇ ਉੱਤੇ ਬਾਨਵੇਂ ਹਜ਼ਾਰ ਲੋਕ ਪਹੁੰਚਾ ਦਿੱਤੇ ਗਏ ਨੇ ਤੇ ਲੋਕਾਂ ਨੂੰ ਲਗਾਤਾਰ ਰੈਸਕਿਊ ਕਰਨ ਦਾ ਕੰਮ ਜਾਰੀ ਹੈ। America ਦੇ ਕੈਲੀਫੋਰਨੀਆ ਰਾਜ ਦੇ ਲਾਸ ਐਂਜਲਸ ਸ਼ਹਿਰ ਦੇ ਵਿੱਚ ਜੰਗਲ ਦੀ ਭਿਆਨਕ ਅੱਗ ਕਾਰਨ ਲਗਭਗ ਬਾਨਵੇਂ ਹਜ਼ਾਰ ਲੋਕਾਂ ਨੂੰ ਸੁਰੱਖਿਅਤ ਥਾਂ ਤੇ ਪਹੁੰਚਾਇਆ ਗਿਆ ਹੈ ਤੇ ਹੋਰ ਉਨਾਨਵੇਂ ਹਜ਼ਾਰ ਲੋਕਾਂ ਨੂੰ ਵੀ ਖਾਲੀ ਕਰਨ ਦੀ ਚੇਤਾਵਨੀ ਦਿੱਤੀ ਗਈ ਹੈ। Los Angeles County Sheriff Robert Luna ਨੇ ਸੋਮਵਾਰ ਨੂੰ ਪੱਤਰਕਾਰਾਂ ਨੂੰ ਦੱਸਿਆ ਕਿ ਭਿਆਨਕ ਅੱਗ ਵਿੱਚ ਛੱਬੀ ਹੋਰ ਲੋਕ ਮਾਰੇ ਗਏ ਨੇ ਤੇ ਬਾਰਾਂ ਲਾਪਤਾ ਨੇ। ਇਹ ਗਿਣਤੀ ਬਾਰਾਂ ਤੋਂ ਵੀ ਵੱਧ ਗਈ ਹੈ। ਉਹਨਾਂ ਕਿਹਾ ਕਿ ਅੱਗ ਫੈਲਣ ਦਾ ਸਭ ਤੋਂ ਵੱਡਾ ਕਾਰਨ ਗੰਭੀਰ ਸੋਕੇ ਦੀਆਂ ਸਥਿਤੀਆਂ ਤੇ ਤੇਜ਼ ਹਵਾਵਾਂ ਸਨ। ਹੁਣ ਤੱਕ ਚਾਲੀ ਹਜ਼ਾਰ ਪੰਜ ਸੌ ਏਕੜ ਤੋਂ ਵੱਧ ਜ਼ਮੀਨ ਸੜ ਚੁੱਕੀ ਹੈ ਤੇ ਬਾਰਾਂ ਹਜ਼ਾਰ ਤਿੰਨ ਸੌ ਤੋਂ ਵੱਧ ਢਾਂਚੇ ਤਬਾਹ ਹੋ ਚੁੱਕੇ ਨੇ। ਕੈਲੀਫੋਰਨੀਆ ਦੇ ਜੰਗਲਾਤ ਦੇ ਅੱਗ ਸੁਰੱਖਿਆ ਵਿਭਾਗ ਕੈਲ ਫਾਇਰ ਅਨੁਸਾਰ ਸੋਮਵਾਰ ਸਵੇਰ ਤੱਕ ਸਭ ਤੋਂ ਵੱਡੀ ਪੈਲੀਸੇਡਸ ਅੱਗ ਚਾਲੀ ਫੀਸਦੀ ਕਾਬੂ 'ਚ ਆ ਗਈ ਹੈ ਅਤੇ ਦੂਜੇ ਸਭ ਤੋਂ ਵੱਡੀ ਏਟਨ ਅੱਗ ਤੇਤੀ ਫੀਸਦੀ ਕਾਬੂ 'ਚ ਹੈ। ਗੌਰਤਲਬ ਹੈ ਕਿ ਭਿਆਨਕ ਅੱਗ ਕਾਰਨ ਕੈਲੀਫੋਰਨੀਆ 'ਚ ਅੱਸੀ ਹਜ਼ਾਰ ਤੋਂ ਵੱਧ ਖਪਤਕਾਰਾਂ ਨੂੰ ਬਿਜਲੀ ਸਪਲਾਈ ਨਹੀਂ ਮਿਲ ਰਹੀ।
ਕੈਨੇਡਾ ਤੇ ਮੈਕਸੀਕੋ ਦੇ ਉੱਤੇ ਟੈਰਿਫ ਵਧਾਉਣ ਦੀ ਧਮਕੀ ਦਿੱਤੀ ਗਈ ਸੀ America ਦੇ ਨਵੇਂ ਚੁਣੇ ਗਏ ਰਾਸ਼ਟਰਪਤੀ Donald Trump ਦੇ ਵੱਲੋਂ, ਤੇ ਉਹ ਹੁਣ ਵੀ ਇਸੇ ਹੀ ਗੱਲ ਦੇ ਉੱਤੇ ਬਜ਼ਿੱਦ ਨੇ, ਅੜੇ ਹੋਏ ਨੇ ਤੇ ਲਗਾਤਾਰ ਚੱਟਾਨ ਵਾਂਗੂ ਠੋਸ ਬਿਆਨ ਦਿੰਦੇ ਹੋਏ ਵਿਖਾਈ ਦੇ ਰਹੇ ਨੇ। ਉਹ ਕਹਿ ਰਹੇ ਨੇ ਕਿ ਜੇ ਮੇਰੇ ਸਹੁੰ ਚੁੱਕਣ ਤੱਕ ਮੈਕਸੀਕੋ ਤੇ ਕੈਨੇਡਾ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਤੇ ਨਸ਼ੇ ਦਾ ਮੁੱਦਾ ਹੱਲ ਨਾ ਕੀਤਾ ਤਾਂ ਪੱਚੀ ਫੀਸਦੀ ਟੈਰਿਫ ਝੱਲਣ ਵਾਸਤੇ ਤਿਆਰ ਰਹਿਣ। ਤੇ ਦੂਜੇ ਪਾਸੇ ਕੈਨੇਡਾ ਦੇ ਸਾਬਕਾ ਪ੍ਰਧਾਨ ਮੰਤਰੀ ਨੇ ਕਹਿ ਦਿੱਤਾ ਹੈ ਕਿ ਟਰੰਪ ਦੀਆਂ ਧਮਕੀਆਂ ਦੇ ਨਾਲ ਯੂਐਸ ਅਤੇ ਕੈਨੇਡਾ ਵਿਚਾਲੇ ਵਪਾਰ ਯੁੱਧ ਵਧੇਗਾ ਤੇ ਨਾਲ ਇਸ ਦਾ America ਨੂੰ ਭਾਰੀ ਨੁਕਸਾਨ ਵੀ ਹੋ ਸਕਦਾ ਹੈ। ਸਾਬਕਾ ਪ੍ਰਧਾਨ ਮੰਤਰੀ ਜੀਨ ਕ੍ਰਿਤੈਨ ਨੇ ਕਿਹਾ ਹੈ ਕਿ ਜੇਕਰ America ਤੇ ਕੈਨੇਡਾ ਵਿਚਾਲੇ ਵਪਾਰ ਯੁੱਧ ਹੁੰਦਾ ਹੈ ਤਾਂ America ਨੂੰ ਕੈਨੇਡਾ ਨਾਲੋਂ ਕਿਤੇ ਜ਼ਿਆਦਾ ਨੁਕਸਾਨ ਹੋਵੇਗਾ। ਕ੍ਰਿਤੈਨ ਨੇ ਇਹ ਬਿਆਨ America ਦੇ ਚੁਣੇ ਹੋਏ ਰਾਸ਼ਟਰਪਤੀ Donald Trump ਵੱਲੋਂ ਕੈਨੇਡਾ ਤੇ ਪੱਚੀ ਫੀਸਦੀ ਦਰਾਮਦ ਟੈਰਿਫ ਲਗਾਉਣ ਦੀ ਧਮਕੀ ਦੇ ਸੰਦਰਭ ਦੇ ਵਿੱਚ ਦਿੱਤਾ ਹੈ। ਕ੍ਰਿਤੈਨ ਨੇ ਇੱਕ ਮੀਡੀਆ ਨੂੰ ਇੰਟਰਵਿਊ ਦਿੰਦਿਆਂ ਹੋਇਆਂ ਕਿਹਾ ਹੈ ਕਿ ਟਰੰਪ ਸ਼ਾਇਦ ਆਪਣੀ ਧਮਕੀ ਵਾਪਸ ਲੈ ਲੈਣਗੇ, ਕਿਉਂਕਿ America ਬਹੁਤ ਸਾਰੇ ਕੈਨੇਡੀਅਨ ਉਤਪਾਦਾਂ ਤੇ ਨਿਰਭਰ ਕਰਦਾ ਹੈ, ਖਾਸ ਕਰਕੇ ਊਰਜਾ ਖੇਤਰ 'ਚ। ਉਹਨਾਂ ਕਿਹਾ ਹੈ ਕਿ ਜੇਕਰ ਟਰੰਪ ਚਾਹੁੰਦੇ ਨੇ ਕਿ ਅਸੀਂ ਬਿਜਲੀ ਕੱਟ ਦਈਏ ਤਾਂ ਉਹਨਾਂ ਨੂੰ ਟਰੰਪ ਟਾਵਰ 'ਚ ਮੋਮਬੱਤੀਆਂ ਨਾਲ ਕੰਮ ਕਰਨਾ ਪਵੇਗਾ ਤੇ ਇਹ ਪੂਰੀ ਤਰ੍ਹਾਂ ਅਵਿਵਹਾਰਿਕ ਹੈ। ਸ਼ੁਰੂ ਦੇ ਵਿੱਚ ਟਰੰਪ ਨੇ ਕਿਹਾ ਸੀ ਕਿ ਇਹ ਕਦਮ ਗੈਰ ਕਾਨੂੰਨੀ ਡਰੱਗਸ ਤੇ ਇਮੀਗ੍ਰੇਸ਼ਨ ਨੂੰ ਰੋਕਣ ਲਈ ਚੁੱਕਿਆ ਜਾਵੇਗਾ, ਪਰ ਬਾਅਦ 'ਚ ਉਹਨਾਂ ਨੇ ਇਸ ਕਦਮ ਨੂੰ ਆਪਣੀ ਅਰਥ ਵਿਵਸਥਾ ਨੂੰ ਸੁਧਾਰਨ ਲਈ ਜ਼ਰੂਰੀ ਦੱਸਿਆ। ਕੈਨੇਡਾ ਨੇ ਇਸ ਧਮਕੀ ਦਾ ਜਵਾਬ ਦਿੱਤਾ ਹੈ ਤੇ ਕੁਝ ਪ੍ਰਮੁੱਖ ਨੇਤਾਵਾਂ ਨੇ ਟਰੰਪ ਨੂੰ ਸਖਤ ਪ੍ਰਤੀਕਿਰਿਆ ਵੀ ਦਿੱਤੀ ਹੈ। ਕ੍ਰਿਤੈਨ ਨੇ ਅੰਤ ਦੇ ਵਿੱਚ ਕਿਹਾ ਹੈ ਕਿ ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੇ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਟਰੰਪ ਦੀਆਂ ਧਮਕੀਆਂ ਨਾਲ ਚੰਗੀ ਤਰ੍ਹਾਂ ਨਜਿੱਠਿਆ ਹੈ ਤੇ ਉਹਨਾਂ ਨੂੰ ਲੱਗਦਾ ਹੈ ਕਿ ਕੈਨੇਡਾ ਦੀ ਲੀਡਰਸ਼ਿਪ ਇਸ ਸਥਿਤੀ ਨੂੰ ਚੰਗੀ ਤਰ੍ਹਾਂ ਸੰਭਾਲ ਰਹੀ ਹੈ।
ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। H one B visa ਤੇ ਟਰੰਪ ਨੀਤੀ ਨਾਲ ਟੁੱਟਿਆ ਭਾਰਤੀਆਂ ਦਾ ਦਿਲ, ਹੁਣ America ਜਾਣ ਦਾ ਸੁਪਨਾ ਹੋ ਜਾਵੇਗਾ ਥੋੜਾ ਹੋਰ ਮੁਸ਼ਕਲ। ਟਿਕਟੌਕ ਦੇ ਉੱਤੇ ਪਾਬੰਦੀ ਲਗਾਉਣ ਜਾ ਰਿਹਾ ਹੈ America, ਐਪ ਦੇ ਉੱਤੇ ਇਸੇ ਹੀ ਮਹੀਨੇ ਲਗਾ ਦਿੱਤੀ ਜਾਵੇਗੀ ਪੂਰਨ ਪਾਬੰਦੀ। ਲਾਸ ਐਂਜਲਸ ਦੇ ਵਿੱਚ ਵਾਈਲਡ ਫਾਇਰ ਦਾ ਕਹਿਰ ਲਗਾਤਾਰ ਜਾਰੀ, ਸੁਰੱਖਿਆ ਥਾਵਾਂ ਤੇ ਪਹੁੰਚਾਏ ਗਏ ਬਾਨਵੇਂ ਹਜ਼ਾਰ ਲੋਕ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।